ਮੈਂ ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ ਅਦਾ ਕਰਨਾ, ਤੁਸੀਂ ਆਏ ਹੋ ਔਰ ਸਾਰੀ ਟੀਮ ਬਾਹਰ ਕਾਰਪੋਰੇਸ਼ਨ ਦੀ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਇੱਥੇ ਬੈਠੀ ਦੀ ਹੈ। ਅੱਜ ਸਭ ਤੋਂ ਪਹਿਲੇ ਮੈਂ ਆਪਣੇ ਵੱਲੋਂ ਤੇ ਆਪਣੀ ਪੂਰੀ ਪਾਰਟੀ ਵੱਲੋਂ, ਕਾਂਗਰਸ ਵੱਲੋਂ, ਆਰਮਡ ਫੋਰਸਿਸ ਤੇ ਸਾਨੂੰ ਬਹੁਤ ਜ਼ਿਆਦਾ ਗਰਵ ਹੈ, ਜੋ ਕੱਲ੍ਹ ਪਾਕਿਸਤਾਨ ਦੇ ਟੈਰਰਿਸਟ ਜੋ ਉਹ ਪਾਲ ਰਹੇ ਸੀ, ਉਹਨਾਂ ਉੱਪਰ ਐਕਸ਼ਨ ਲਿਆ। ਸਾਡੀ ਭੈਣਾਂ ਜਿਹੜੀਆਂ ਸ਼ਰੇਆਮ ਵਿਧਵਾ ਕਰ ਦਿੱਤੀਆਂ, ਸਾਹਮਣੇ ਕਰ ਦਿੱਤੀਆਂ। ਔਰ ਮੈਂ ਸ਼ੁਰੂ ਤੋਂ ਮੰਨਣਾ, ਸਾਰੇ ਮੰਨਦੇ ਨੇ ਕਿ ਟੈਰਰਿਜ਼ਮ ਦਾ ਕੋਈ ਧਰਮ ਨਹੀਂ ਹੁੰਦਾ ਔਰ ਧਰਮ ਪੁੱਛ ਕੇ ਮਾਰਿਆ ਗਿਆ। ਮੈਂ ਆਪਣੇ ਕਸ਼ਮੀਰੀ ਹਿੰਦੁਸਤਾਨੀ ਮੁਸਲਿਮ ਭਰਾਵਾਂ ਦਾ ਵੀ ਬੜਾ ਸ਼ੁਕਰੀਆ ਅਦਾ ਕਰਨਾ, ਸਾਰੇ ਦੇਸ਼ ਦੇ ਮੁਸਲਮਾਨਾਂ ਦਾ, ਭਰਾਵਾਂ ਦਾ, ਹਿੰਦੁਸਤਾਨੀ ਮੁਸਲਿਮਸ ਦਾ ਸ਼ੁਕਰੀਆ ਅਦਾ ਕਰਨਾ, ਜਿਨ੍ਹਾਂ ਨੇ ਇਸ ਲੜਾਈ ਵਿੱਚ ਇਹ ਪਾਕਿਸਤਾਨ ਜਿਸ ਮਨਸੂਬੇ ਨਾਲ ਸਾਡੇ ਦੇਸ਼ ਵਿੱਚ ਆਇਆ ਸੀ ਕਿ ਸਾਡੇ ਭਰਾਵਾਂ ਨੂੰ ਆਪਸ 'ਚ ਲੜਾਉਣ ਆਇਆ ਸੀ ਔਰ ਸਾਡੀ ਅਸ਼ਾਂਤੀ ਫੈਲਾਉਣ ਆਏ ਸੀ, ਉਹ ਮਨਸੂਬਾ ਕਾਮਯਾਬ ਨਹੀਂ ਹੋਣ ਦਿੱਤਾ। ਔਰ ਸਾਡੀ ਜਿਹੜੀ ਆਰਮਡ ਫੋਰਸਿਸ ਹੈ, ਮੈਨੂੰ ਫੇਰ 1971 ਦੀ ਲੜਾਈ ਯਾਦ ਆ ਰਹੀ ਹੈ, ਜਦੋਂ ਪਾਕਿਸਤਾਨ ਇਹੋ ਜਿਹੀ ਹਰਕਤਾਂ ਕਰਦਾ ਸੀ ਤੇ ਉਦੋਂ ਵੀ ਆਰਮਡ ਫੋਰਸਿਸ ਨੇ ਮਿਲ ਕੇ ਬੰਗਲਾਦੇਸ਼ ਨੂੰ ਪਾਕਿਸਤਾਨ ਚੋਂ ਕੱਢ ਕੇ ਪਾਕਿਸਤਾਨ ਨੂੰ ਬਹੁਤ ਜ਼ਿਆਦਾ ਵੀਕ ਕਰ ਦਿੱਤਾ ਸੀ, ਕਮਜ਼ੋਰ ਕਰ ਦਿੱਤਾ ਸੀ। ਔਰ ਫੇਰ ਇੱਕ ਵਾਰੀ ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਸਰਕਾਰ ਦਾ, ਆਰਮਡ ਫੋਰਸਿਸ ਦਾ ਧੰਨਵਾਦ ਕਰਨਾ ਔਰ ਇੰਨਾ ਜ਼ਰੂਰ ਕਹਿਣਾ ਕਿ ਇਸ ਲੜਾਈ ਵਿੱਚ ਅਸੀਂ ਸਾਰੇ ਇਕੱਠੇ ਹਾਂ ਔਰ ਪੰਜਾਬ, ਪਠਾਨਕੋਟ ਸਭ ਤੋਂ ਅੱਗੇ ਹੁੰਦਾ ਜੀ। ਜੇ J&K ਤੋਂ ਬਾਅਦ ਸਭ ਤੋਂ ਪਹਿਲੇ ਬਾਰਡਰ ਹੈ ਸਾਡੀ ਵਿਧਾਨ ਸਭਾ ਦਾ, ਮੇਰੀ ਵਿਧਾਨ ਸਭਾ ਪਠਾਨਕੋਟ ਹੈ। ਔਰ ਪੰਜਾਬੀ ਨੇ ਹਮੇਸ਼ਾ ਹੀ, ਹਮੇਸ਼ਾ ਪੰਜਾਬੀਆਂ ਨੇ, ਚਾਹੇ ਕਿਸਾਨ ਨੇ, ਚਾਹੇ ਜਵਾਨ ਨੇ, ਸਰਹੱਦਾਂ 'ਚ ਜਾ ਕੇ ਜੇ ਦੇਸ਼ ਨੂੰ ਰੋਟੀ ਚਾਹੀਦੀ ਹੈ ਤੇ ਰੋਟੀ ਦਿੱਤੀ ਹੈ, ਤੇ ਜੇ ਦੇਸ਼ ਨੂੰ ਸੁਰੱਖਿਆ ਚਾਹੀਦੀ ਹੈ ਤੇ ਸੁਰੱਖਿਆ ਦਿੱਤੀ ਹੈ, ਤੇ ਪੰਜਾਬ ਹਮੇਸ਼ਾ ਅੱਗੇ ਰਿਹਾ। ਮੈਂ ਆਪਣੇ ਪਠਾਨਕੋਟ ਦੇ ਲੋਕਾਂ ਨੂੰ ਇੰਨਾ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਮੇਰੀ ਤੁਸੀਂ ਟੀਮ ਦੀ ਦੇਖ ਲੋਗੇ, ਕਰੋਨਾ ਦਾ ਸਮੇਂ ਆਇਆ, ਤੁਸੀਂ ਸਾਨੂੰ ਕੰਮ ਕਰਦੇ ਦੇਖਿਆ ਜੀ। ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖੜ੍ਹੇ ਹਾਂ, ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ ਜੀ। ਔਰ ਮੈਂ ਤੁਹਾਨੂੰ ਇਹ ਕਹਿਣਾ ਕਿ ਪਰਮਾਤਮਾ ਨਾ ਕਰੇ ਕੋਈ ਐਸੀ ਚੀਜ਼ ਹੁੰਦੀ ਹੈ, ਕਾਂਗਰਸ, ਉਹਦੀ ਪੂਰੀ ਟੀਮ ਹਮੇਸ਼ਾ ਖੜ੍ਹੀ ਰਹੇਗੀ ਤੁਹਾਡੇ ਨਾਲ ਔਰ ਆਪਣੇ ਲੋਕਾਂ ਨਾਲ, ਆਪਣੇ ਲੋਕਾਂ ਦੀ ਸੇਵਾ ਵਾਸਤੇ। ਪਰਮਾਤਮਾ ਨਾ ਕਰੇ ਇਹੋ ਜਿਹੀ ਕੋਈ ਚੀਜ਼ ਹੋਏ, ਕਿਉਂਕਿ ਅਸੀਂ ਇਹ ਲੜਾਂਗੇ, ਮਿਲ ਕੇ ਲੜਾਂਗੇ ਔਰ ਜੰਗ ਜਿੱਤਾਂਗੇ ਵੀ। ਔਰ ਜੋ ਹੋ ਰਿਹਾ ਹੈ, ਟੈਰਰਿਜ਼ਮ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਆਪਣੀ ਆਰਮੀ ਦੇ ਨਾਲ ਖੜ੍ਹੇ ਹਾਂ, ਅਸੀਂ ਆਪਣੀ ਏਅਰ ਫੋਰਸ ਦੇ ਨਾਲ ਖੜ੍ਹੇ ਹਾਂ, ਅਸੀਂ ਆਪਣੀ ਨੇਵੀ ਦੇ ਨਾਲ ਖੜ੍ਹੇ ਹਾਂ।
ਮਗਰ ਮੈਂ ਆਪਣੇ ਸ਼ਹਿਰ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਾਂਗਰਸ, ਕਾਂਗਰਸ ਦੀ ਪੂਰੀ ਟੀਮ ਹਰ ਸਮੇਂ, ਹਰ ਪਰਿਸਥਿਤੀ 'ਚ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਤੁਹਾਡੀ ਸੇਵਾ 'ਚ ਅਸੀਂ ਇੱਥੇ ਹਾਜ਼ਰ ਹਾਂ। ਮੈਂ ਬੱਚਿਆਂ ਨੂੰ ਸਪੈਸ਼ਲੀ ਕਹਿਣਾ ਚਾਹੁੰਦਾ ਕਿ ਬਿਲਕੁਲ ਘਬਰਾਣਾ ਨਹੀਂ ਹੈ ਔਰ ਆਪਣੀ ਫੌਜ ਤੇ, ਆਪਣੀ ਆਰਮਡ ਫੋਰਸਿਸ ਤੇ ਵਿਸ਼ਵਾਸ ਰੱਖੋ। ਇੱਕ ਬਾਲ ਵੀ ਕਿਸੇ ਦਾ, ਸਾਡੇ ਦੇਸ਼ ਦੇ ਕਿਸੇ ਵੀ ਬੰਦੇ ਦਾ, ਸਿਵਲੀਅਨ ਦਾ ਬਾਂਕਾ ਨਹੀਂ ਹੋਏਗਾ। ਮੈਂ ਸਪੈਸ਼ਲੀ ਬੱਚਿਆਂ ਨੂੰ ਕਹਿਣਾ ਚਾਹੁੰਦਾ ਔਰ ਇੱਕ ਵਾਰੀ ਸਲੂਟ ਕਰਨਾ ਆਪਣੀ ਆਰਮਡ ਫੋਰਸਿਸ ਨੂੰ ਔਰ ਅਸੀਂ ਗਰਵ ਕਰਨੇ ਆਪਣੀ ਆਰਮਡ ਫੋਰਸਿਸ ਤੇ। ਮੈਂ ਇਸੀ ਕਰਕੇ ਤੁਹਾਨੂੰ ਅੱਜ ਬੁਲਾਇਆ ਸੀ ਕਿਉਂਕਿ ਪਠਾਨਕੋਟ ਸਰਹੱਦ ਤੇ ਹੈ, ਸਭ ਤੋਂ ਪਹਿਲੇ ਹੈ ਔਰ ਲੋਕਾਂ ਨੂੰ ਇਹੀ ਮੈਸੇਜ ਦੇਣਾ ਸੀ, ਲੋਕਾਂ ਨੂੰ ਆਪਣਾ ਇੱਕ ਧੰਨਵਾਦ ਕਰਨਾ ਸੀ ਆਪਣੀ ਆਰਮਡ ਫੋਰਸਿਸ ਦਾ। ਤੇ ਤੁਸੀਂ ਕੋਈ ਪੁੱਛਣਾ ਹੈ ਤਾਂ ਪੁੱਛ ਲਓ ਜੀ। यार, ये बयान बनता था ना हमारा।